ਦੋ ਫੱਗਣ ਸ਼ਹਿਨਸ਼ਾਹੀ ਸੰਮਤ ਇਕਾਹਠ ਬਾਹਠ ਚੜ੍ਹਨ ਵਾਲਾ ਹੈ, ਚੇਤ ਦਾ ਮਹੀਨਾ ਆਉਣ ਵਾਲਾ ਹੈ। ਸਾਹਿਬ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਦੋ ਪਰਿਵਾਰ ਬੜੇ ਪੁਰਾਣੇ ਗੁਰਸਿੱਖ, ਸਰਦਾਰ ਮੰਗਲ ਸਿੰਘ ਸਰੰਗੜਾ ਵਾਲੇ ਤੇ ਦੂਜੇ ਸਰਦਾਰ ਕਰਨੈਲ ਸਿੰਘ, ਜੋ ਅੱਜ ਕੱਲ੍ਹ ਯੂਪੀ ਪੋਖਰਾਪੁਰ ਰਹਿੰਦੇ ਨੇ। ਦੋ ਪਰਿਵਾਰਾਂ ਦਾ ਮੇਲ ਪ੍ਰਭੂ ਨੇ ਕਰਵਾਇਆ ਹੈ ਤੇ ਪ੍ਰਭੂ ਦੇ ਚਰਨਾਂ ਵਿੱਚ ਬੱਚਾ ਬੱਚੀ ਇਸ ਵੇਲੇ ਸੁਸ਼ੋਭਿਤ ਹਨ। ਸਾਹਿਬ ਸੱਚੇ ਪਾਤਸ਼ਾਹ ਨੇ ਜਿਸ ਤਰ੍ਹਾਂ ਪਰਮਜੀਤ ਨੇ ਦੱਸਿਆ ਕਿ ਵਿਆਹ ਸ਼ਾਦੀਆਂ ਲਈ ਅਠਾਰਾਂ ਹਾੜ ਤੇ ਅਠਾਈ ਪੋਹ ਨਿਸ਼ਚਿਤ ਕੀਤੇ ਨੇ, ਪਰ ਕਈ ਵਾਰੀ ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਹੋ ਜਾਂਦੀ ਹੈ, ਪਰ ਆਪਾਂ ਕੋਸ਼ਿਸ਼ ਕਰਨੀ ਹੈ ਕਿ ਅਠਾਰਾਂ ਹਾੜ ਅਠਾਈ ਪੋਹ ਨੂੰ ਹੀ ਸ਼ਾਦੀਆਂ ਪ੍ਰਭੂ ਦੇ ਚਰਨਾਂ ਵਿੱਚ ਹੋਣ। ਸਾਹਿਬ ਸੱਚੇ ਪਾਤਸ਼ਾਹ ਅੱਜ ਜੋ ਜੋੜਾ ਬੈਠਾ ਹੈ ਪ੍ਰਭੂ ਦੇ ਚਰਨਾਂ ਵਿੱਚ, ਇਸ ਵੇਲੇ ਵਿਆਹ ਦੀ ਰਸਮ ਹੋ ਰਹੀ ਹੈ ਤੇ ਸਾਹਿਬ ਸੱਚੇ ਪਾਤਸ਼ਾਹ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਵਧਾਈ ਦਿੰਦੇ ਹੋਏ ਤੁਹਾਡੇ ਨਾਲ ਹਰ ਬਾਣੀ ਸਾਂਝੀ ਕਰਦੇ ਹਾਂ ਕਿ ਪ੍ਰਭੂ ਨੇ ਕੁਝ ਸਾਡੇ ਲਈ ਸਿੱਖਿਆ ਵੀ ਦਿੱਤੀਆਂ ਹਨ, ਸਾਨੂੰ ਜ਼ਿੰਮੇਵਾਰੀਆਂ ਵੀ ਦਿੱਤੀਆਂ ਕਿ ਜੇ ਮੇਰੇ ਚਰਨਾਂ ਵਿੱਚ ਤੁਸੀਂ ਵਿਆਹ ਕਰਦੇ ਹੋ ਤਾਂ ਮੇਰੇ ਦੱਸੇ ਹੋਏ ਅਸੂਲਾਂ ਤੇ ਵੀ ਚੱਲਣਾ ਹੈ। ਸਭ ਤੋਂ ਵੱਡਾ ਅਸੂਲ, ਸਿਸ ਸਵਾਈ ਬੰਨੇ ਸੀਸ ਦਸਤਾਰਾ, ਨਾ ਕੋਈ ਮੂੰਡ ਮੁੰਡਾਇਆ। ਪ੍ਰਗਟ ਹੋਵੇ ਨਿਹਕਲੰਕ ਚੌਵੀਵਾਂ ਅਵਤਾਰਾ, ਗੁਰ ਗੋਬਿੰਦ ਲੇਖ ਲਿਖਾਇਆ। ਕੋਈ ਸੀਸ ਤੇ ਦਸਤਾਰ ਬੰਨਣੀ ਹੈ, ਵਾਲ ਕੱਟਣੇ ਨਹੀਂ। ਸਾਹਿਬ ਸੱਚੇ ਪਾਤਸ਼ਾਹ ਫੇਰ ਕੀ ਕਹਿੰਦੇ ਹਨ? ਮਾਸ, ਸ਼ਰਾਬ, ਚਾਹ ਆਦਿ ਦਾ ਸੇਵਨ ਨਹੀਂ ਕਰਨਾ। ਤੇ ਬੀਬੀਆਂ ਨੇ ਆਪਣੀ ਵਾਲ ਕਾਲੇ ਨਹੀਂ ਕਰਨੇ ਤੇ ਰੋਮਾਂ ਦੀ ਬੇਅਦਬੀ ਨਹੀਂ ਕਰਨੀ, ਤੇ ਇਹ ਵੀਰਾਂ ਲਈ ਵੀ ਲਾਗੂ ਹੈ। ਸਮਾਂ ਥੋੜਾ ਹੋਣ ਕਰਕੇ ਹਰ ਬਾਣੀ ਥੋੜੀ ਥੋੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹੁਕਮ ਹਾਕਮ, ਹੁਕਮ ਹਾਕਮ ਦੇਵੇ ਸੈਂਟ, ਸਾਦਰ ਆਪਣਾ ਹੁਕਮ ਮਨਾਏਦਾ, ਅੰਤਮ ਸਭ ਦਾ ਕਰੇ ਐਂਡ, ਇੰਡੈਕਸ ਆਪਣੇ ਹੱਥ ਰਖਾਏਦਾ। ਚਿੱਟੇ ਕਾਲੇ ਜੋ ਕਰਦਾ ਰਿਹਾ ਪੇਂਟ, ਚਿੱਟੇ ਕਾਲੇ ਜੋ ਕਰਦਾ ਰਿਹਾ paint, white black all right ਕਹਿ ਸੁਣਾਏਦਾ। ਵਾਈਟ ਬਲੈਕ ਆਲ ਰਾਈਟ, ਜੇ ਕਿਸੇ ਨੂੰ ਕਹਿੰਦੇ ਹਾਂ ਵਾਲ ਕਾਲੇ ਕਰਨੇ ਮਨਾ ਹੈ, ਉਹ ਕਹਿੰਦਾ ਆਲ ਰਾਈਟ। ਉੱਥੇ ਪਾਤਸ਼ਾਹ ਨੇ ਵੀ ਕਹਿੰਦਾ ਵਾਈਟ ਬਲੈਕ ਆਲ ਰਾਈਟ ਕਹਿ ਸੁਣਾਏਦਾ, ਕਿਸੇ ਹੇਅਰ ਫੇਸ ਲਾਉਣ ਨਾ ਦੇਵੇ ਸੈਂਟ। ਇੱਥੇ ਕਈ ਗੁਰਸਿੱਖ ਵਿਆਹ ਸ਼ਾਦੀਆਂ 'ਚ ਸੈਂਟ ਲਾ ਕੇ ਆਉਂਦੇ ਨੇ, ਇੱਥੇ ਬੈਠਦੇ ਨੇ। ਕਿਸੇ ਹੇਅਰ ਫੇਸ ਲਾਉਣ ਨਾ ਦੇਵੇ ਸੈਂਟ, ਖਾਕੀ ਖਾਕ ਸਰਬ ਰਲਾਏਗਾ। ਇਹ ਉਸ ਹਾਕਮ ਦਾ ਹੁਕਮ ਹੈ ਜਿਸ ਦੇ ਚਰਨਾਂ ਵਿੱਚ ਆਪਾਂ ਇਸ ਵੇਲੇ ਬੈਠੇ ਹਾਂ। ਸੋ ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ ਹੁਣ ਵਿਆਹ ਦੀ ਗੱਲ ਕਰੀਏ, ਕਿਉਂਕਿ ਅੱਜ ਖੁਸ਼ੀ ਦਾ ਸਮਾਂ ਜੋ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਤਾ ਹੈ, ਉਸ ਨੂੰ ਵੀ ਸੁਣਨਾ। ਸੱਚਾ ਵਿਆਹ ਸੱਚਾ ਨਿਕਾਹ ਉਸ ਪ੍ਰਭੂ ਦੇ ਚਰਨਾਂ 'ਚ ਹੈ। ਸੱਚਾ ਵਿਆਹ ਸੱਚਾ ਨਿਕਾਹ ਬਿਨ ਬੇਦੀ ਦੇ ਕਰਾਈਆ। ਨਾਨਕ ਪਾਤਸ਼ਾਹ ਦੀਆਂ ਲਾਵਾਂ ਤੋਂ ਬਿਨਾਂ, ਇੱਥੇ ਪਾਤਸ਼ਾਹ ਕੀ ਕਹਿੰਦੇ, ਬਿਨ ਬੇਦੀ ਦੇ ਕਰਾਈਆ। ਨਾਨਕ ਪਾਤਸ਼ਾਹ ਦੀਆਂ ਲਾਵਾਂ ਤੋਂ ਬਿਨਾਂ ਵਿਆਹ ਹੋ ਰਿਹਾ ਹੈ, ਪਰ ਇਹ ਵਿਆਹ ਸੱਚਾ ਹੈ, ਸੱਚਾ ਨਿਕਾਹ ਹੈ। ਗੁਰਮੁਖ ਚਾਰ ਯੁੱਗ ਦੇ ਵਿਛੜੇ ਬਣਨ ਗਵਾਹ, ਅੰਤ ਮੁਕਰ ਕੋਇ ਨਾ ਜਾਈਆ। ਇੱਥੇ ਕੀ ਕਹਿ ਰਹੇ ਨੇ ਕਿ ਗੁਰਮੁਖ ਸਾਰੇ ਗਵਾਹ ਨੇ ਇਸ ਸ਼ਾਦੀ ਦੇ, ਜਦੋਂ ਵੀ ਹੁੰਦੀ ਹੈ ਤਾਂ ਮੁਕਰਨਾ ਨਹੀਂ। ਕਿਤੇ ਕੱਲ੍ਹ ਨੂੰ ਕਹੋ ਜੀ ਅਸੀਂ ਤਾਂ ਤਲਾਕ ਲੈਣਾ ਹੈ, ਅਸੀਂ ਤਾਂ ਇੱਕ ਦੂਜੇ ਨਾਲ ਰਹਿ ਨਹੀਂ ਸਕਦੇ, ਇਹ ਧਿਆਨ ਕਰਨਾ। ਗੁਰਮੁਖ ਚਾਰ ਯੁੱਗ ਦੇ ਵਿਛੜੇ ਬਣਨ ਗਵਾਹ, ਅੰਤ ਮੁਕਰ ਕੋਇ ਨਾ ਜਾਈਆ। ਪ੍ਰਭੂ ਦਾ ਸਾਰੇ ਕਹਿੰਦੇ, ਕੀ ਕਹਿੰਦੇ ਨੇ ਦੁਨੀਆ ਵਾਲੇ? ਪ੍ਰਭੂ ਦਾ ਸਾਰੇ ਕਹਿੰਦੇ ਕਦੇ ਨਾ ਕਰੋ ਵਸਾਹ। ਪਰ ਪ੍ਰਭੂ ਕੀ ਕਹਿੰਦਾ ਹੈ? ਅਛਲ ਅਛਲ ਆਪਣੀ ਧਾਰ ਚਲਾਈਆ, ਪਾਰ ਬ੍ਰਹਮ ਕਹੇ। ਇਹ ਹੁਣ ਅਛਲ ਅਛਲ ਨਹੀਂ ਰਿਹਾ। ਪਾਰ ਬ੍ਰਹਮ ਕਹੇ ਮੈਂ ਕਿਰਪਾ ਕਰਕੇ ਕੋਟ ਜਨਮ ਦੇ ਬਖਸ਼ ਦੇਵਾਂ ਗੁਨਾਹ, ਜੋ ਜਨ ਐਨ ਆਨ ਸਰਨਾਈਆ। ਜਿਹੜੇ ਸਰਨਾਈ 'ਚ ਬੈਠੇ ਨੇ ਉਹਨਾਂ ਦੇ ਕੋਟ ਜਨਮ ਦੇ ਮੈਂ ਬਖਸ਼ ਦੇਵਾਂ ਗੁਨਾਹ, ਜੋ ਜਨ ਆਨ ਸਰਨਾਈਆ। ਜਨਮ ਦੇਣ ਵਾਲੇ ਜਗਤ ਪਿਤਾ ਮਾਂ, ਜਨਮ ਦੇਣ ਵਾਲੇ ਜਗਤ ਪਿਤਾ ਮਾਂ, ਆਤਮ ਪਰਮਾਤਮ ਪੁਰਖ ਅਕਾਲ ਆਪਣੀ ਅੰਸ਼ ਬਣਾਈ। ਜਿਸ ਤਰ੍ਹਾਂ ਸਾਡੇ ਵੀਰ ਸਵਰਨ ਸਿੰਘ ਨੇ ਦੱਸਿਆ, ਸੋ ਪਰਮਾਤਮਾ ਹੰਗ ਆਤਮਾ ਬ੍ਰਹਮ ਰੂਪ, ਸੋ ਆਤਮ ਪਰਮਾਤਮ ਉਸਨੇ ਆਪਣਾ ਬਣਾ ਲਿਆ। ਭਾਵੇਂ ਦੁਨੀਆ ਵਿੱਚ ਸਾਡੇ ਜਨਮ ਦੇਣ ਵਾਲੇ ਵੱਖਰੇ ਪਿਤਾ ਮਾਂ ਨੇ। ਨਿਥਾਵਿਆਂ ਦੇਵਨ ਹਾਰਾ ਥਾਂ, ਗਰੀਬ ਨਿਮਾਣਿਆ ਹੋਏ ਸਹਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਹਰ ਸੰਗਤ ਦਏ ਸਮਝਾਈਆ। ਹਰ ਸੰਗਤ ਦੇ ਸਮਝਾਈਆ। ਪਾਤਸ਼ਾਹ ਸਮਝਾ ਰਹੇ ਨੇ, ਹਰ ਸੰਗਤ ਕੂੜੀ ਛੱਡਣੀ ਆਸ। ਕੂੜੀ ਕਿਹੜੀ ਆਸ ਹੈ? ਦਾਜ ਦਹੇਜ ਦੀ। ਹਰ ਸੰਗਤ ਕੂੜੀ ਛੱਡਣੀ ਆਸ, ਆਸਾ ਆਪ ਮੁਕਾਇਂਦਾ, ਦਾਜ ਦੌਣ ਦੀ ਰਹੇ ਨਾ ਪਿਆਸ, ਦਾਜ ਦੌਣ ਦੀ ਰਹੇ ਨਾ ਪਿਆਸ, ਪਿਆਸ ਅੰਮ੍ਰਿਤ ਨਾਲ ਬੁਝਾਇਂਦਾ। ਜਦੋਂ ਤੁਸੀਂ ਉਹਦੇ ਚਰਨਾਂ 'ਚ ਉਹ ਅੰਮ੍ਰਿਤ ਪਿਆ ਰਿਹਾ ਤੁਹਾਨੂੰ, ਪਿਆਸ ਤੁਹਾਡੀ ਅੰਮ੍ਰਿਤ ਨਾਲ ਬੁਝਾਇਂਦਾ। ਆਤਮ ਪਰਮਾਤਮ ਆਏ ਰਾਸ, ਰਸ ਇੱਕੋ ਇੱਕ ਵਿਖਾਇਂਦਾ।
ਪ੍ਰਭ ਕੀ ਕਹਿੰਦੇ ਹਨ ਕਿ ਦੁਨੀਆ ਵਾਲੇ ਦਾਜ ਦਹੇਜ ਦੁਨੀਆ ਦੀਆਂ ਰੀਤੀਆਂ 'ਚ ਨਹੀਂ ਚੱਲਣਾ। ਤੇ ਕੀ ਮੰਗਣੀ ਹੈ ਵਸਤ ਫਿਰ? ਸਾਚੀ ਵਸਤ ਮੰਗੋ, ਪ੍ਰਭ ਵਸੀਏ ਚਰਨਾਂ ਪਾਸ। ਇਹ ਵਸਤ ਮੰਗੋ, ਪ੍ਰਭ ਸਦਾ ਅਸੀਂ ਵਸੀਏ ਚਰਨਾਂ ਪਾਸ, ਦੂਜਾ ਸ਼ਿੰਗਾਰ ਕੰਮ ਕਿਸੇ ਨਾ ਆਏਗਾ। ਦੂਜਾ ਸ਼ਿੰਗਾਰ, ਦੁਨੀਆ ਜਿਹੜੀ ਸ਼ਿੰਗਾਰ ਕਰਦੀ ਹੈ, ਦੂਜਾ ਸ਼ਿੰਗਾਰ ਕੰਮ ਕਿਸੇ ਨਾ ਆਏਗਾ। ਪਤ ਪਤਨੀ ਹੋਵਣ ਇੱਕ ਦੂਜੇ ਦੇ ਦਾਸੀ ਦਾਸ, ਪਤ ਪਤਨੀ ਹੋਵਣ ਇੱਕ ਦੂਜੇ ਦੇ ਦਾਸੀ ਦਾਸ, ਆਪਣਾ ਮਾਨ ਨਾ ਕੋਈ ਰਖਾਏਗਾ ਕਿ ਮੈਂ ਵੱਡਾ ਹਾਂ, ਮੈਂ ਪਤੀ ਹਾਂ, ਇੱਕ ਦੂਜੇ ਦੇ ਦਾਸੀ ਦਾਸ। ਫੇਰ ਸੁਣੋ, ਪਤ ਪਤਨੀ ਹੋਵਣ ਇੱਕ ਦੂਜੇ ਦੇ ਦਾਸੀ ਦਾਸ, ਆਪਣਾ ਮਾਨ ਨਾ ਕੋਈ ਰਖਾਏਂਦਾ। ਕਿਸ ਤਰ੍ਹਾਂ ਦੇ ਦਾਸੀ ਦਾਸ ਹੋਣੇ ਨੇ? ਦੁੱਖ ਰੋਗ ਸੋਗ ਜਾਣ ਵਿਨਾਸ਼, ਅਵਿਨਾਸ਼ੀ ਆਪਣੀ ਦਇਆ ਕਮਾਏਂਦਾ। ਜੇ ਦਾਸੀ ਦਾਸ ਬਣਦੇ ਹੋ, ਦੁੱਖ ਰੋਗ ਸਾਰੇ ਵਿਨਾਸ਼ ਹੋ ਜਾਂਦੇ ਨੇ, ਕਿਉਂਕਿ ਅਵਿਨਾਸ਼ੀ ਕਰਤਾ ਤੁਹਾਡੇ ਤੇ ਦਇਆ ਕਰ ਰਿਹਾ ਹੈ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਸਾਚਾ ਰਾਹ ਆਪ ਸਮਝਾਏਗਾ। ਫੇਰ ਆ ਗਿਆ, ਸਮਝਾ ਰਿਹਾ ਹੈ। ਸਾਚਾ ਰਾਹ ਦੱਸੇ ਮੀਤ, ਮਿੱਤਰ ਪਿਆਰਾ ਬੜ ਵਡਿਆਈਆ। ਮਿੱਤਰ ਪਿਆਰਾ ਜੋ ਬਾਹਰੋਂ ਆਏ, ਗੋਬਿੰਦ ਨੇ ਕਿਹਾ ਸੀ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਅਕਾਲ ਪੁਰਖ ਨੂੰ ਵਾਜਾਂ ਮਾਰ ਰਿਹਾ ਸੀ ਮਾਛੀਵਾੜੇ, ਉਹ ਮਿੱਤਰ ਪਿਆਰਾ ਆ ਗਿਆ ਮਾਤ ਲੋਕ ਚ ਨੇਕ kalki ਅਵਤਾਰ ਬਣ ਕੇ। ਇੱਥੇ ਕੀ ਕਹਿੰਦੇ ਹਨ? ਸਾਚਾ ਰਾਹ ਦੱਸੇ ਮੀਤ, ਮਿੱਤਰ ਪਿਆਰਾ ਵਡ ਵਡਿਆਈਆ, ਇੱਕੋ ਹਰ ਹਰ ਗਾਓ ਗੀਤ, ਗੀਤ ਗੋਬਿੰਦ ਰਿਹਾ ਜਣਾਈਆ। ਕਾਇਆ ਠੰਡੀ ਹੋਵੇ ਸੀਤ, ਸਤਿਗੁਰ ਮਿਲੇ ਸਰਨਾਈਆ, ਦਿਵਸ ਰੈਣ ਪੂਰੀ ਕਰੇ ਰੀਝ। ਜੇ ਤੁਸੀਂ ਉਸਦੇ ਗੀਤ ਗਾਉਂਦੇ ਰਹੋਗੇ, ਦਿਵਸ ਰੈਣ ਪੂਰੀ ਕਰੇ ਰੀਝ, ਜਿਸ ਜਨ ਆਪਣਾ ਦਰਸ ਕਰਾਈਆ। ਸਾਡੇ ਕਿੰਨੇ ਪਿਆਰੇ ਗੁਰਸਿੱਖ ਬੈਠੇ ਨੇ ਜਿਨ੍ਹਾਂ ਨੇ ਪ੍ਰਭੂ ਦੇ ਆਪਣੇ ਨੈਣਾਂ ਨੇਤਰਾਂ ਨਾਲ ਦਰਸ ਕੀਤੇ ਨੇ, ਸਨਮੁਖ ਹੋ ਕੇ ਦਰਸ ਕੀਤੇ ਨੇ, ਤੇ ਉਹਨਾਂ ਦੀ ਵਡਿਆਈ ਪ੍ਰਭ ਕਰ ਰਹੇ ਹਨ। ਦਿਵਸ ਰੈਣ ਪੂਰੀ ਕਰੇ ਰੀਝ, ਜਿਸ ਜਨ ਆਪਣਾ ਦਰਸ ਕਰਾਈਆ, ਨੇਤਰ ਨੈਣ ਜਾਣ ਪਤੀਜ। ਇੱਥੇ ਕੀ ਗੱਲ ਕਰ ਦਿੱਤੀ ਕਿ ਤੁਹਾਡੇ ਨੇਤਰ ਨੈਣ ਵੀ ਸ਼ਾਂਤ ਹੋ ਜਾਂਦੇ, ਪਤੀਜ ਹੋ ਜਾਂਦੇ, ਖੁਸ਼ ਹੋ ਜਾਂਦੇ ਨੇ ਜਦੋਂ ਪ੍ਰਭੂ ਦਾ ਦਰਸ ਕਰਦੇ ਹੋ। ਨੇਤਰ ਨੈਣ ਜਾਣ ਪਤੀਜ, ਕੱਜਲ ਧਾਰ ਨਾ ਕੋਈ ਵਡਿਆਈਆ। ਉਹ ਅੱਖਾਂ ਦੇ ਵਿੱਚ ਕੱਜਲ ਪਾਉਣ ਦੀ ਲੋੜ ਨਹੀਂ, ਇੱਥੇ ਲਗਾਉਣੀਆਂ ਕੱਜਲ ਦੀਆਂ ਲਾਈਨਾਂ ਲਗਾਉਣੀਆਂ ਇਹ ਬੀਬੀਆਂ ਲਈ। ਸਾਚਾ ਕਾਇਆ ਠੰਡੀ ਹੋਵੇ ਸੀਤ, ਸਤਿਗੁਰ ਮਿਲੇ ਸਰਨਾਈਆ, ਦਿਵਸ ਰੈਣ ਪੂਰੀ ਕਰੇ ਰੀਝ, ਜਿਸ ਜਨ ਆਪਣਾ ਦਰਸ ਕਰਾਈਆ, ਨੇਤਰ ਨੈਣ ਜਾਣ ਪਤੀਜ, ਕੱਜਲ ਧਾਰ ਨਾ ਕੋਈ ਵਡਿਆਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਜਿਸ ਨੂੰ ਕਿਹਦੀ ਕਿਹਨੂੰ ਵਡਿਆਈ ਦੇਣੀ? ਜਿਸ ਨੂੰ ਆਪਣੀ ਅੱਖ ਦਰਸਾਈ ਆ, ਜਿਸ ਦੇ ਨਾਲ ਜਿਸ ਨੂੰ ਪ੍ਰਭੂ ਨੇ ਐ ਵੇਖ ਲਿਆ, ਅੱਖ ਵਿੱਚ ਅੱਖ ਪਾ ਲਈ, ਜਿਸ ਨੂੰ ਆਪਣੀ ਅੱਖ ਦਰਸਾਈ ਆ। ਵੱਡਾ ਛੋਟਾ ਛੱਡੋ ਖਹਿੜਾ, ਵੱਡਾ ਛੋਟਾ ਨਹੀਂ ਕਹਿਣਾ ਕਿਸੇ ਨੂੰ ਵੀ ਪਤੀ ਵੱਡਾ ਹੈ ਜਾਂ ਪਤਨੀ ਛੋਟੀ ਹੈ। ਵੱਡਾ ਛੋਟਾ ਛੱਡੋ ਖਹਿੜਾ, ਹਰ ਖਾਲਕ ਖਲਕ ਜਣਾਏਦਾ, ਜਿਸ ਨੂੰ ਪ੍ਰਭੂ ਨੇ ਕਿਹਾ ਜਿਸ ਨੂੰ ਪ੍ਰਭੂ ਨੇ ਕਿਹਾ ਤੂੰ ਮੇਰਾ ਮੈਂ ਤੇਰਾ, ਪ੍ਰਭੂ ਨੇ ਕਿਹਾ, ਪ੍ਰਭੂ ਨੇ ਕਿਹਾ ਤੂੰ ਮੇਰਾ ਮੈਂ ਤੇਰਾ, ਸੋ ਗੁਰਮੁਖ ਇੱਕੋ ਰੰਗ ਨਜ਼ਰੀ ਆਏਗਾ। ਜਿਸ ਨੂੰ ਪ੍ਰਭੂ ਨੇ ਕਿਹਾ ਤੂੰ ਮੇਰਾ ਮੈਂ ਤੇਰਾ, ਸੋ ਗੁਰਮੁਖ ਇੱਕੋ ਰੰਗ ਨਜ਼ਰੀ ਆਏਗਾ। ਲੋਕ ਲੱਜਿਆ ਛੱਡੋ, ਲੋਕ ਲੱਜਿਆ ਛੱਡੋ। ਉਹ ਪੈਲਸਾਂ ਦੇ ਵਿੱਚ ਜਾ ਕੇ ਫਿਰ ਮਿਲਣੀਆਂ ਕਰਦੇ ਨੇ, ਹਾਰ ਪਾਉਂਦੇ ਨੇ। ਇਹ ਲੋਕ ਲੱਜਿਆ ਹੈ ਕਿ ਦੁਨੀਆ ਨਾਲ ਤੁਸੀਂ ਚੱਲ ਰਹੇ ਹੋ, ਰੱਬ ਨੂੰ ਛੱਡ ਰਹੇ ਹੋ। ਲੋਕ ਲੱਜਿਆ ਛੱਡੋ ਕਰਕੇ ਵੱਡਾ ਜੇਰਾ, ਜੇਰ ਅੰਡ ਕੰਮ ਕਿਸੇ ਨਾ ਆਏਗਾ। ਕੂੜੀ ਕਿਰਿਆ ਰੰਗ ਮਾਣਿਆ ਬਥੇਰਾ। ਪਹਿਲਾਂ ਜਾਣੀ ਦੁਨੀਆ ਦੇ ਨਾਲ ਰਲ ਕੇ ਤੁਸੀਂ ਕੂੜੀ ਕਿਰਿਆ ਦਾ ਰੰਗ ਬਥੇਰਾ ਮਾਣਿਆ। ਪ੍ਰਭੂ ਕੀ ਕਹਿੰਦੇ ਹਨ? ਕੂੜੀ ਕਿਰਿਆ ਰੰਗ ਮਾਣਿਆ ਪਿੱਛੇ ਬਥੇਰਾ, ਅੱਗੇ ਸਤਿਗੁਰ ਪੱਲੂ ਆਪ, ਪੱਲੂ ਆਪ ਛੁਡਾਏਗਾ। ਅੱਗੇ ਸਤਿਗੁਰ, ਜੇ ਤੁਸੀਂ ਫੇਰ ਕਰੋਗੇ ਤਾਂ ਸਤਿਗੁਰ ਪੱਲੂ ਛੁਡਾ ਲਏਗਾ। ਸੇਵਕ ਬਣ ਕੇ ਬੰਨੇ ਬੇੜਾ, ਬੇੜਾ ਆਪਣੇ ਕੰਧ ਉਠਾਏਂਦਾ, ਨਜ਼ਰੀ ਆਏ ਨੇਰ ਨੇਰਾ, ਦੂਰ ਦਰਾਡਾ ਪੰਧ ਮੁਕਾਏਂਦਾ। ਸਾਹਿਬ ਸੱਚੇ ਪਾਤਸ਼ਾਹ ਕੀ ਕਹਿੰਦੇ ਹਨ? ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਦੇਵਨਹਾਰ ਸਾਚਾ ਵਰ, ਹਰ ਸੰਗਤ ਆਪ ਸਮਝਾਏਗਾ। ਇੱਥੇ ਹਰ ਵਾਰੀ ਆ ਰਿਹਾ ਹੈ, ਹਰ ਸੰਗਤ ਆਪ ਸਮਝਾਏਗਾ। ਹਰ ਜਨ ਨਾਰੀ ਹਰ ਜਨ ਕੰਤ, ਹਰ ਜਨ ਨਾਰੀ ਹਰ ਜਨ ਕੰਤ, ਭਗਵੰਤ ਦੇ ਵਡਿਆਈਆ। ਹਰ ਜਨ ਸਾਧ ਹਰ ਜਨ ਸੰਤ, ਸਤਿਗੁਰ ਮੇਲਾ ਸਹਿ ਸਬਾਈਆ। ਇੱਥੇ ਯਾਨੀ ਪਤੀ ਪਤਨੀ ਦੇ ਵਿੱਚ, ਲੜਕਾ ਲੜਕੀ, ਕੋਈ ਫਰਕ ਨਹੀਂ ਦੱਸ ਰਹੇ ਪ੍ਰਭੂ ਕਿ ਉਹੀ ਨਾਰੀ ਉਹੀ ਕੰਤ, ਭਗਵੰਤ ਵਡਿਆਈ ਦੇ ਰਿਹਾ ਹੈ। ਹਰ ਜਨ ਸਾਧ ਹਰ ਜਨ ਸੰਤ, ਸਤਿਗੁਰ ਮੇਲਾ ਸਹਿ ਸਬਾਈਆ। ਹਰ ਜਨ ਭੂਸ਼ਣ ਜੋ ਗਹਿਣਾ ਹੈ, ਹਰ ਜਨ ਭੂਸ਼ਣ, ਹਰ ਜਨ ਚੜੇ ਰੰਗ ਬਸੰਤ, ਰੰਗ ਉਤਰ ਕਦੇ ਨਾ ਜਾਈਆ। ਹਰ ਜਨ ਮਣੀਆਂ ਹਰ ਜਨ ਮੰਤ, ਹਰ ਇੱਕੋ ਨਾਮ ਪੜਾਈਆ। ਹਰ ਜਨ ਮਹਿਮਾ ਹਰ ਜਨ ਅਗੰਤ, ਲੇਖਾ ਗੰਤ ਵਿੱਚ ਨਾ ਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰ ਮੇਲਾ ਸਹਿਜ ਸੁਭਾਈਆ। ਸਾਹਿਬ ਸੱਚੇ ਪਾਤਸ਼ਾਹ ਦੀ ਸਿਫਤ ਸਲਾਹ ਕਰਦੇ ਹਾਂ। ਹਰ ਬਾਣੀ ਜੋ ਅੱਜ ਦੇ ਖੁਸ਼ੀਆਂ ਵਾਲੇ ਦਿਹਾੜੇ ਲਈ ਪਾਤਸ਼ਾਹ ਨੇ ਇਹ ਹਰ ਬਾਣੀ ਵੀ ਬੜੀ ਅੱਜ ਪਾਤਸ਼ਾਹ ਨੇ, ਇਹ ਵੀ ਦੋ ਫੱਗਣ ਦੀ ਹੈ, ਵਿਆਹ ਸ਼ਾਦੀ ਵੀ ਦੋ ਫੱਗਣ ਨੂੰ ਹੋ ਰਹੀ ਹੈ, ਹਰ ਬਾਣੀ ਵੀ ਦੋ ਫੱਗਣ ਦੀ ਹੈ। ਤੇ ਉਸ ਵੇਲੇ ਵੀ ਕਿਸੇ ਵੀਰ ਦੀ ਸ਼ਾਦੀ ਹੋਈ ਤੇ ਪਾਤਸ਼ਾਹ ਨੇ ਹਰ ਬਾਣੀ ਲਿਖਾਈ ਹੋਏਗੀ ਤੇ ਪੁਰਾਣੇ ਗੁਰਸਿੱਖਾਂ ਨੂੰ ਸਾਰਾ ਪਤਾ। ਸੱਚੇ ਪਾਤਸ਼ਾਹ ਦੀ ਸਿਫਤ, ਕਈ ਗਲਤੀਆਂ ਹੋ ਜਾਂਦੀਆਂ ਨੇ ਬੋਲਣ ਵਿੱਚ ਜਾਂ ਕਿਸੇ ਨੂੰ ਜੋ ਪਾਤਸ਼ਾਹ ਦੇ ਹੁਕਮ ਦੇ ਨਾਲ ਕੋਈ ਚੋਟ ਲੱਗੀ ਹੋਵੇ, ਮਾਫ ਕਰਨਾ, ਪਰ ਪ੍ਰਮਾਤਮਾ ਦੇ ਹੁਕਮ ਹਨ, ਹੁਕਮ ਹਨ। ਜੇ ਅਸੀਂ ਉਸਦੇ ਗੁਰਸਿੱਖ ਭਗਤ ਹਾਂ ਤਾਂ ਉਸਦੇ ਹੁਕਮਾਂ ਤੇ ਚੱਲਣਾ ਹੈ। ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ, ਜੈਕਾਰਿਆਂ ਦਾ ਸਾਥ ਦੇਣ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।